ਤੇ ਪਾਕਿਸਤਾਨ ਨੇ ਚੂੜੀਆਂ ਨਹੀਂ ਪਾਈਆਂ ਹੋਈਆਂ, ਉਹਨਾਂ ਦੇ ਕੋਲੇ ਵੀ ਪਰਮਾਣੂ ਹਥਿਆਰ ਹੈ ਤੇ ਪਹਿਲਾ ਪਰਮਾਣੂ ਹਥਿਆਰ ਸਾਡੇ ਲੁਧਿਆਣੇ ਤੇ ਡਿੱਗਣਾ ਸੀਗਾ, ਜਿਹਦਾ ਅਸੀਂ ਪੂਰੀ ਤਰ੍ਹਾਂ ਬਚਾਅ ਕਰ ਦਿੱਤਾ ਹੈਗਾ। ਤੇ ਹੁਣ ਸਾਨੂੰ ਜਿਤਾਓ ਤੇ ਅਸੀਂ ਲੁਧਿਆਣੇ ਦੀ ਪੂਰੀ ਸਫਾਈ ਕਰਕੇ ਰੱਖਾਂਗੇ। ਕੋਈ ਕਿਸੇ ਨੂੰ ਤਕਲੀਫ ਨਹੀਂ ਹੋਊਗੀ ਰਾਤ ਨੂੰ ਸੌਣ ਨੂੰ। ਬੇਰੁਜ਼ਗਾਰੀ ਦਾ ਪੂਰਾ ਅਸੀਂ ਫੈਸਲਾ ਕਰਾਂਗੇ। ਫਿਰ ਬਾਹਰ ਦੀਆਂ ਜਿੰਨੀਆਂ ਵੀ ਕੰਪਨੀਆਂ ਹੈਗੀਆਂ ਸਕਾਟਲੈਂਡ ਦੀਆਂ, ਜਿਹੜੀਆਂ ਸਵੈਟਰ ਤੇ ਕੰਬਲ ਬਣਾਉਂਦੀਆਂ, ਉਹ ਵੀ ਇੱਥੇ ਲੈ ਕੇ ਆਵਾਂਗੇ। ਅਮਰੀਕਾ ਤੋਂ ਵੀ ਮੋਟਰ ਬਣਾਉਣ ਵਾਲੀਆਂ ਕੰਪਨੀਆਂ ਇੱਥੇ ਲੈ ਕੇ ਆਵਾਂਗੇ ਤੇ ਇੱਥੇ ਬਹੁਤ ਅੱਛਾ ਕੰਮ ਹੋਊਗਾ, ਸਾਫ਼ ਸੁਥਰਾ, ਜਿਵੇਂ ਦਿੱਲੀ ਹੈ ਉਹਦੇ ਤੋਂ ਵੀ ਵਧੀਆ ਸਾਡੇ ਉਮੀਦਵਾਰ ਗੋਪੀ ਜੀ ਨੇ ਤੁਹਾਨੂੰ ਬਣਾ ਕੇ ਦੇ ਦੇਣਾ।
ਤੁਸੀਂ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਦੱਸਣ ਲੱਗਾ ਕਿ ਅੱਗੇ ਗੱਡੀਆਂ ਦਾ ਟੈਕਸ ਹੁੰਦਾ ਸੀ ਮਹੀਨੇ ਦਾ, ਸਾਲ ਦਾ, ਹੁਣ ਇਹਨਾਂ ਨੇ ਗੱਡੀਆਂ ਦਾ ਟੈਕਸ ਚਾਰ ਸਾਲਾਂ ਦਾ ਲੈਣ ਲੱਗ ਪਏ ਐਡਵਾਂਸ। ਤੁਸੀਂ ਮੈਨੂੰ ਦੱਸੋ, ਜਦੋਂ ਇਹਨਾਂ ਦੀ ਸਰਕਾਰ ਹੀ ਨਹੀਂ ਰਹਿਣੀ ਤੇ ਇਹ ਚਾਰ ਸਾਲ ਦਾ ਟੈਕਸ ਕਿੱਦਾਂ ਲੈ ਸਕਦੇ ਵੱਡੀ ਗੱਡੀਆਂ ਦਾ? ਜਿਹੜੀਆਂ ਕਮਰਸ਼ੀਅਲ ਵਹੀਕਲ ਹੈਗੇ ਆ, ਉਹ ਜਦੋਂ ਬਾਹਰ ਨਿਕਲਦੀ ਹੈ ਤੇ ਉਹਦਾ ਚਾਰ ਸਾਲ ਦਾ ਟੈਕਸ ਲਿੱਤਾ ਜਾਂਦਾ। ਚਾਰ ਸਾਲ ਦਾ ਟੈਕਸ, it means ਇਹਨਾਂ ਨੇ ਫੰਡ ਰੇਜ਼ਿੰਗ ਪਹਿਲਾਂ ਹੀ ਕਰ ਲਈ ਤੇ ਕੱਲ ਨੂੰ ਕੋਈ ਵੀ ਸਰਕਾਰ ਆਉਂਦੀ ਹੈ ਤੇ ਉਹ ਤੇ ਫਿਰ ਭੁੱਖੀ ਦੀ ਭੁੱਖੀ ਰਹਿ ਗਈ। ਮਤਲਬ ਕਿ ਇਹਨਾਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਨੰਗਾ ਕਰਕੇ ਜਾਣਾ ਹੈਗਾ ਤੇ ਉਹ ਪੰਜਾਬ ਬਾਅਦ ਚੋਂ ਕਿਸੇ ਤੋਂ ਸਾਂਭਿਆ ਨਹੀਂ ਜਾਣਾ। ਹਲੇ ਵੀ ਲੋਕਾਂ ਨੂੰ ਮੌਕਾ ਹੈਗਾ ਕਿ ਆਵਾਮ ਜਦੋਂ ਇੱਕ ਬੰਨੇ ਖੜ ਜਾਂਦੀ ਹੈ ਤੇ ਸਭ ਕੁਝ ਠੀਕ ਹੋ ਜਾਂਦਾ। ਅੱਜ ਜੇਕਰ ਤੁਸੀਂ ਮੈਨੂੰ ਜਿਤਾਉਂਦੇ ਹੋ ਤੇ ਇਹਦੇ ਨਾਲ ਸਮਝੋ ਤੁਸੀਂ ਪੂਰੀ ਇੱਕ ਤਰ੍ਹਾਂ ਇੱਕ ਵਿਰੋਧੀ ਧਿਰ ਖੜੀ ਕਰਤੀ। ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਜਿੰਨੇ ਵੀ ਜਰਨੈਲ ਹੈਗੇ ਆ, ਇਹ ਇਨਸਾਫ ਪਸੰਦ ਲੋਕ ਹੈਗੇ ਆ। ਵਪਾਰੀ ਕੀ ਚਾਹੁੰਦਾ? ਪੰਜਾਬ ਕੀ ਚਾਹੁੰਦਾ?
ਨਵਨੀਤ ਗੋਪੀ ਜਿੰਦਾਬਾਦ, ਨਵਨੀਤ ਗੋਪੀ ਜਿੰਦਾਬਾਦ। ਚੋਣ ਨਿਸ਼ਾਨ ਪਾਰਟੀ, ਚੋਣ ਨਿਸ਼ਾਨ ਸਾਡਾ ਯੁੱਧ ਦਿੱਲੀ ਵਿਰੁੱਧ, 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 ਸਾਡਾ ਯੁੱਧ ਦਿੱਲੀ ਵਿਰੁੱਧ। ਚੋਣ ਨਿਸ਼ਾਨ ਪਾਰਟੀ, ਚੋਣ ਨਿਸ਼ਾਨ।
ਮਾਨ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ, ਤੇ ਆਪਾਂ ਇਲੈਕਸ਼ਨ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ ਜੀ। ਕੀ ਵਿਚਾਰ ਸਾਡੇ ਨਾਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਚੋਣ ਕੈਂਪੇਨ ਦੇ ਬਾਰੇ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਚੋਣ ਮੁਹਿੰਮ ਬਹੁਤ ਤਕੜੀ ਹੈ। ਸਾਰੀਆਂ ਗਲੀਆਂ ਦੇ ਵਿੱਚ ਸਾਰੇ ਪਾਸੇ ਸਾਡੇ ਵਰਕਰ ਸੁਨੇਹੇ ਦੇ ਕੇ ਆਏ ਹੈ ਕਿ ਸਿਰਫ ਇੰਡੀਆ ਦੇ ਵਿੱਚ ਇੱਕੋ ਪਾਰਟੀ ਸੀ ਜਿਸ ਨੇ ਕਿਹਾ ਕਿ ਮੋਦੀ ਦਾ ਜਿਹੜਾ ਜੰਗ ਦਾ ਐਲਾਨ ਹੈ ਉਹ ਅਸੀਂ ਨਹੀਂ ਮੰਨਦੇ ਤੇ ਜੰਗ ਨਹੀਂ ਹੋਣਾ ਚਾਹੀਦਾ, ਕਿਉਂ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਜੇ ਜੰਗ ਹੋ ਗਿਆ ਤੇ ਸਾਡੇ ਪੰਜਾਬ ਦਾ ਤੇ ਲੁਧਿਆਣੇ ਦਾ ਬੇੜਾ ਗਰਕ ਹੋ ਜਾਊਗਾ। ਸੋ ਅਸੀਂ ਇੱਕੋ ਇੱਕ ਪਾਰਟੀ ਹੈ ਜਿਹੜੀ ਤੁਹਾਡੀ ਸੁੱਖ ਚਾਹੁੰਦੇ ਹੈ ਤੇ ਤਕੜੇ ਹੋ ਕੇ ਬੋਲਦੇ ਹੈ। ਬਾਕੀ ਕਾਂਗਰਸ, ਬੀਜੇਪੀ, ਬਾਦਲ ਦਲੀਏ, ਹੋਰ ਪਾਰਟੀਆਂ ਦਬ ਗਈਆਂ ਕਿ ਮੋਦੀ ਨੇ ਤਾਂ ਕੌਮੀ ਆਵਾਜ਼ ਦਿੱਤੀ ਹੈ ਤੇ ਇਹਦੇ ਖਿਲਾਫ ਤਾਂ ਕੋਈ ਖੜ੍ਹ ਹੀ ਨਹੀਂ ਸਕਦਾ। ਪਰ ਸਾਡੀ ਪਾਰਟੀ ਨੇ ਹਿੱਤ ਪਹਿਲਾਂ ਤੁਹਾਡਾ ਲੋਕਾਂ ਦਾ ਸੋਚਿਆ, ਫਿਰ ਅਸੀਂ ਸੋਚਿਆ ਜੰਗ ਦੇ ਬਾਰੇ। ਅਸੀਂ ਕਿਹਾ ਕਿ ਜੰਗ ਨਹੀਂ ਬਣਦਾ, ਕਿਉਂ ਕਰਕੇ ਪਹਿਲਗਾਮ ਦੇ ਦੋਸ਼ੀ ਅਜੇ ਤੱਕ ਨਹੀਂ ਫੜੇ ਗਏ ਤੇ ਮੋਦੀ ਨੂੰ ਡੱਕਾ ਪਤਾ ਨਹੀਂ ਕਿ ਇਹ ਕਰਕੇ ਕੌਣ ਗਿਆ। ਇੰਨੀਆਂ ਵੱਡੀਆਂ ਮੋਦੀ ਦੇ ਕੋਲੇ ਖੁਫੀਆ ਏਜੰਸੀਆਂ ਹੈਗੀਆਂ, ਮਿਲਟਰੀ ਇੰਟੈਲੀਜੈਂਸ ਹੈ, ਆਈ ਬੀ ਹੈ, ਰॉ ਹੈ, ਐਨ ਆਈ ਏ ਹੈ, ਹੋਰ ਬਹੁਤ ਹੈਗੀਆਂ, ਕੈਬਨਿਟ ਸੈਕਟਰੀ ਹੈ। ਫਿਰ ਉਹ ਬੰਦਾ ਉਹ ਵੀ ਹੈਗਾ ਜਿਹੜਾ ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਪਰ ਅਜੇ ਤੱਕ ਕਿਸੇ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਕਿਸ ਨੇ ਵਾਰ ਕੀਤੀ ਹੈ ਪਹਿਲਗਾਮ ਦੇ ਵਿੱਚ? ਤੇ ਬਗੈਰ ਪਤਾ ਕਰਨਾ ਕਿਸੇ ਮੁਲਕ ਦੇ ਉੱਤੇ ਯੁੱਧ ਕਰ ਦੇਣਾ, ਤੇ ਪਾਕਿਸਤਾਨ ਨੇ ਚੂੜੀਆਂ ਨਹੀਂ ਪਾਈਆਂ ਹੋਈਆਂ, ਉਹਨਾਂ ਦੇ ਕੋਲੇ ਵੀ ਪਰਮਾਣੂ ਹਥਿਆਰ ਹੈ ਤੇ ਪਹਿਲਾ ਪਰਮਾਣੂ ਹਥਿਆਰ ਸਾਡੇ ਲੁਧਿਆਣੇ ਤੇ ਡਿੱਗਣਾ ਸੀਗਾ, ਜਿਹਦਾ ਅਸੀਂ ਪੂਰੀ ਤਰ੍ਹਾਂ ਬਚਾਅ ਕਰ ਦਿੱਤਾ ਹੈਗਾ। ਤੇ ਹੁਣ ਸਾਨੂੰ ਜਿਤਾਓ ਤੇ ਅਸੀਂ ਲੁਧਿਆਣੇ ਦੀ ਪੂਰੀ ਸਫਾਈ ਕਰਕੇ ਰੱਖਾਂਗੇ। ਕੋਈ ਕਿਸੇ ਨੂੰ ਤਕਲੀਫ ਨਹੀਂ ਹੋਊਗੀ ਰਾਤ ਨੂੰ ਸੌਣ ਨੂੰ। ਬੇਰੁਜ਼ਗਾਰੀ ਦਾ ਪੂਰਾ ਅਸੀਂ ਫੈਸਲਾ ਕਰਾਂਗੇ। ਫਿਰ ਬਾਹਰ ਦੀਆਂ ਜਿੰਨੀਆਂ ਵੀ ਕੰਪਨੀਆਂ ਹੈਗੀਆਂ ਸਕਾਟਲੈਂਡ ਦੀਆਂ, ਜਿਹੜੀਆਂ ਸਵੈਟਰ ਤੇ ਕੰਬਲ ਬਣਾਉਂਦੀਆਂ, ਉਹ ਵੀ ਇੱਥੇ ਲੈ ਕੇ ਆਵਾਂਗੇ। ਅਮਰੀਕਾ ਤੋਂ ਵੀ ਮੋਟਰ ਬਣਾਉਣ ਵਾਲੀਆਂ ਕੰਪਨੀਆਂ ਇੱਥੇ ਲੈ ਕੇ ਆਵਾਂਗੇ ਤੇ ਇੱਥੇ ਬਹੁਤ ਅੱਛਾ ਕੰਮ ਹੋਊਗਾ, ਸਾਫ ਸੁਥਰਾ, ਜਿਵੇਂ ਦਿੱਲੀ ਹੈ ਉਹਦੇ ਤੋਂ ਵੀ ਵਧੀਆ ਸਾਡੇ ਉਮੀਦਵਾਰ ਗੋਪੀ ਜੀ ਨੇ ਤੁਹਾਨੂੰ ਬਣਾ ਕੇ ਦੇ ਦੇਣਾ।
ਪ੍ਰਧਾਨ ਜੀ, ਇੱਕ ਸਵਾਲ ਪੁੱਛਣਾ ਚਾਹੁੰਦੇ ਆ। ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਦਰਖਤਾਂ ਦੇ ਉੱਪਰ ਝੰਡੀਆਂ ਲੱਗੀਆਂ ਹੋਈਆਂ ਨੇ, ਖੰਭਿਆਂ ਦੇ ਉੱਪਰ ਝੰਡੀਆਂ ਟੰਗੀਆਂ ਹੋਈਆਂ ਨੇ ਜੀ ਅਹ ਪਾਰਟੀਆਂ ਦੀਆਂ, ਵੱਡੇ ਵੱਡੇ ਸਪੀਕਰ ਲੱਗੇ ਹੋਏ ਨੇ ਜੀ ਤੇ ਬਹੁਤ ਸਾਰੇ ਬੋਰਡ ਲੱਗੇ ਹੋਏ ਨੇ ਜੀ। ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਵੋਟ ਤਾਂ ਅਹ ਲੋਕਾਂ ਨੇ ਪਾਣੀ ਹੈ ਜੀ, ਖੰਭਿਆਂ ਨੇ, ਦਰਖਤਾਂ ਨੇ ਤਾਂ ਵੋਟ ਨਹੀਂ ਪਾਉਣੀ ਹੈਗੀ ਜੀ।
ਠੀਕ ਹੈ, ਇਹ ਤਾਂ ਇਲੈਕਸ਼ਨ ਕਮਿਸ਼ਨ ਦੀ ਅਣਗਹਿਲੀ ਹੈ ਤੇ ਮੈਂ ਅੱਜ ਵੀ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਦਾ ਤੁਹਾਡੇ ਜ਼ਰੀਏ ਕਿ ਇਹ ਸਾਰੀਆਂ ਲੁਹਾ ਦੇਣ ਤੇ ਇਸ ਤਰ੍ਹਾਂ ਅੱਛਾ ਨਹੀਂ ਲੱਗਦਾ। ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹਦੀ ਇੱਜ਼ਤ ਪੂਰੀ ਤਰ੍ਹਾਂ ਹੁੰਦੀ ਨਹੀਂ ਜੇ ਇਹੋ ਜਿਹੇ ਕੰਪਲੇਂਟ, ਇਹੋ ਜਿਹੀਆਂ ਸ਼ਿਕਾਇਤਾਂ ਪਬਲਿਕ ਵੱਲੋਂ ਆਉਣ।
ਅ, ਪ੍ਰਧਾਨ ਜੀ, ਅ, ਤੇ ਤ- ਪ੍ਰਸ਼ਾਸਨ ਵੱਲੋਂ ਜਿਹੜੀਆਂ ਤਿਆਰੀਆਂ ਹੋਈਆਂ ਨੇ ਜੀ ਇਲੈਕਸ਼ਨ ਦੇ ਬਾਰੇ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੈਟੀਸਫਾਈ ਹੋ ਜੀ ਪ੍ਰਸ਼ਾਸਨਿਕ ਪ੍ਰਬੰਧਾਂ ਤੋਂ ਜੀ? ਪ੍ਰਸ਼ਾਸਨ ਵੱਲੋਂ ਵਧੀਆ ਤਾਲਮੇਲ ਰੱਖਿਆ ਜਾ ਰਿਹਾ ਜੀ ਆਪਣੇ ਨਾਲ?
ਹਾਂ, ਠੀਕ ਹੈ, ਪਰ ਇਹਨੂੰ ਤਕੜਾ ਕਰਨਾ ਪਊਗਾ ਕਿ ਕੋਈ ਗਲਤ VOTING ਨਾ ਕਰਨ। ਸਾਰੇ ਜਿਹੜੇ ਬੋਗਸ ਵੋਟਰ ਹੈ, ਉਹਨਾਂ ਨੂੰ ਪਹਿਲਾਂ ਹੀ ਇਹ ਹਕੂਮਤ ਫੜ ਕੇ ਤੇ ਪਾਸੇ ਕਰੇ ਤੇ ਕੋਈ ਵੀ ਬੋਗਸ VOTING ਹਕੂਮਤ ਨੂੰ ਨਹੀਂ ਕਰਾਉਣ ਦੇਣੀ ਚਾਹੀਦੀ।
ਕੋਈ ਲਾਸਟ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਜੀ ਕੋਈ? ਜਿਵੇਂ ਅ, ਸ਼ਰਾਬ ਵਗੈਰਾ ਸਪਲਾਈ ਹੁੰਦੀ ਹੈ ਜੀ ਵੋਟਾਂ ਦੇ ਵਿੱਚ, ਕੁਝ ਹੋਰ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਜੀ ਪੁਆਇੰਟ?
ਆਹ ਸ਼ਰਾਬ ਦਾ ਠੇਕਾ ਤਾਂ ਸਾਡੇ ਸਾਹਮਣੇ ਹੈ,
ਨਹੀਂ ਸਰ, ਇਹ ਤਾਂ ਚਲੋ ਅ,
ਪਰ ਮੈਂ ਇੱਥੇ ਇੰਨੇ ਦਿਨ ਰਿਹਾ, ਮੈਂ ਇੱਕ ਬੰਦਾ ਵੀ ਨਹੀਂ ਅੰਦਰ ਜਾਂਦਾ ਦੇਖਿਆ ਕਿ ਇਹ ਸ਼ਰਾਬ ਖਰੀਦ ਰਿਹਾ
ਨਹੀਂ ਜੀ, ਮੈਂ ਵੀ ਨਹੀਂ ਦੇਖਿਆ ਜੀ।
ਹੈ।
ਮੈਂ ਵੀ ਨਹੀਂ ਦੇਖਿਆ ਹੈਗਾ ਜੀ।
ਤੇ ਸਾਡਾ ਡਰ ਇੰਨਾ ਹੈਗਾ ਕਿ ਸਾਰੇ ਡਰਦੇ ਸ਼ਰਾਬ ਨੂੰ ਤਾਂ ਛੱਡ ਗਏ ਆ, ਫਿਰ ਸ਼ਰਾਬ ਕਿੱਥੇ ਦਿਖੂਗੀ?
ਮੈਂ ਕਹਿੰਦਾ ਗਾਹਕ ਵੀ ਘਟ ਗਏ ਹੋਣਗੇ ਜੀ ਉਦੋਂ ਦੇ ਠੇਕੇ ਵਾਲਿਆਂ ਦੇ ਜੀ।
ਨਾ, ਬਸ ਫਿਰ ਇਹੀ ਤਾਂ ਹੈ, ਸਾਡਾ ਰੋਬ ਹੈ ਪਾਰਟੀ ਦਾ ਤੇ ਸਾਡੀ ਪਾਰਟੀ ਦੇ ਨਾਲ ਚੱਲੋ, ਤੁਹਾਡਾ ਜਿੰਨਾ ਵੀ ਇਹ ਸ਼ਰਾਬ ਹੈ, ਨਸ਼ਾ ਹੈ, ਹੈਰੋਇਨ ਹੈ, ਇਹ ਸਾਰੀ ਖਤਮ ਕਰੂਗਾ ਅਕਾਲੀ ਦਲ ਅੰਮ੍ਰਿਤਸਰ ਤੇ ਸਾਡਾ ਕੈਂਡੀਡੇਟ।
ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ।
ਮਿਹਰਬਾਨੀ, thank you. Waheguru ji ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੋਪੀ ਜੀ, ਚੋਣ ਮੁਹਿੰਮ ਪੂਰੇ ਸਿਖਰਾਂ ਤੇ ਹੈ ਜੀ, ਅੱਜ ਲਾਸਟ ਦਿਨ ਹੈ ਜੀ ਚੋਣ ਪ੍ਰਚਾਰ ਦਾ ਜੀ। ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ? ਕਿੰਨੀ ਮਜ਼ਬੂਤੀ ਨਾਲ ਆਪਾਂ ਜਿਹੜੀ ਹੈ ਅ, ਚੋਣ ਮੁਹਿੰਮ ਨੂੰ ਆਪਣੀ ਨੂੰ ਨੇਪਰੇ ਲਾਇਆ ਜੀ?
ਪਹਿਲਾਂ ਤਾਂ ਮੈਂ ਤੁਹਾਡੇ ਸਰੋਤਿਆਂ ਨਾਲ ਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚੋਣ ਮੁਹਿੰਮ ਸਾਡੇ ਜਿੰਨੇ ਵੀ ਜਥੇਦਾਰ ਸਾਹਿਬ ਹੈਗੇ ਆ, ਜਿੰਨੀਆਂ ਟੀਮਾਂ ਆਈਆਂ ਸੀ, ਜਿੰਨੀ ਲੋਕਲ ਸਾਡੇ ਪ੍ਰਧਾਨ ਸਾਹਿਬ ਹੈਗੇ ਸੀ, ਸਰਦਾਰ ਪ੍ਰੀਤਮ ਸਿੰਘ ਮਾਨਗੜ੍ਹ ਸਾਹਿਬ, ਸਰਦਾਰ ਦਰਸ਼ਨ ਸਿੰਘ ਜੀ ਤੇ ਜਿੰਨੇ ਵੀ ਲੁਧਿਆਣਾ ਦੇ ਦਰਜਾ ਬਦਰਜਾ ਸਾਥੀ ਸਾਹਿਬਾਨ ਹੈਗੇ ਸੀ, ਤੇ ਸਭ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈਗਾ। ਤੇ ਮੇਰੇ ਕੋਲ ਜਿੰਨੇ ਵੀ ਜਥੇਦਾਰ ਸਾਹਿਬ ਖੜੇ ਹੋਏ ਆ, ਇਹਨਾਂ ਨੇ ਮੇਰਾ ਹਰ ਵੇਲੇ ਸਹਿਯੋਗ ਦਿੱਤਾ। ਤੇ ਇਹਦੇ ਨਾਲ ਦੀ ਨਾਲ ਹਰ ਘਰ ਦੇ ਵਿੱਚੋਂ ਸੁਨੇਹਾ ਮਿਲਿਆ, ਸਾਨੂੰ ਭਰਵਾਂ ਹੁੰਗਾਰਾ ਮਿਲਿਆ। ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਹਨਾਂ ਸਰਕਾਰਾਂ ਤੋਂ ਥੱਕ ਚੁੱਕੇ ਆ, ਅੱਕ ਚੁੱਕੇ ਆ। ਉਹ ਚਾਹੁੰਦੇ ਆ ਕਿ ਹੁਣ ਹੁਣ ਉਹ ਕਹਿੰਦੇ ਅਸਲ ਬਦਲਾਵ ਜਿਹੜਾ ਆਣਾ ਹੁਣ ਆਣਾ ਹੈਗਾ, ਕਿ ਜਿਹੜੀ ਕ੍ਰਾਂਤੀ ਜਿਹਨੂੰ ਕਹਿ ਦਿੰਦੇ ਕਿ ਰੈਵੋਲੂਸ਼ਨ ਆਊਗਾ, ਕਿ ਬਦਲਿਆ ਜਾਊਗਾ। ਕਿ ਅਸੀਂ ਜਿਵੇਂ ਕਹਿ ਦਈਏ ਕਿ ਹੁਣ ਤੱਕ ਜਿਹੜੀਆਂ ਇਹਨਾਂ ਨੇ ਗਰੰਟੀਆਂ ਕੀਤੀਆਂ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਜ ਰੁਪਏ ਫੁੱਟ ਰੇਤਾ ਦੇਵਾਂਗੇ ਤੇ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ। ਇਹਨਾਂ ਨੇ ਕੋਈ ਵੀ ਆਪਣੀ ਗਰੰਟੀ ਪੂਰੀ ਨਹੀਂ ਕੀਤੀ। ਅਸੀਂ ਲੋਕਾਂ ਨੂੰ ਉਹਨਾਂ ਦੇ ਨਾਲ ਸਾਂਝਾ ਕਰਾਇਆ, ਉਹ ਗੱਲਾਂ ਦੇ ਨਾਲ ਸਾਂਝਾ ਕਰਾਇਆ ਹੈਗਾ।
ਅ, ਪ੍ਰਧਾਨ ਜੀ, ਇੱਕ ਤੁਹਾਡੇ ਤੋਂ ਤੁਹਾਡੇ ਹਲਕੇ ਦਾ ਹੀ ਸਵਾਲ ਪੁੱਛਣਾ ਚਾਹੁੰਦੇ ਆ। ਜਿਹੜਾ ਆਪਣਾ ਮੇਨ ਬ੍ਰਿਜ ਹੈ ਜੀ, ਰੇਲਵੇ ਕ੍ਰਾਸਿੰਗ ਹੁੰਦੀ ਹੈ ਜੀ ਬ੍ਰਿਜ ਤੋਂ, ਉਹ ਵੀ ਅਸੀਂ ਸਾਨੂੰ ਅ, ਅਸੀਂ ਦੋ ਵਾਰੀ ਮੈਂ ਮੈਂ ਵੀ ਖਬਰਾਂ ਲਾਈਆਂ ਨੇ ਜੀ, ਉਹਦੇ ਵਿੱਚ ਵੀ ਕਾਫੀ ਪ੍ਰੋਬਲਮ ਹੋ ਗਈ ਸੀ ਔਰ ਮਹੀਨਿਆਂ ਬੱਧੀ ਉਹ ਬੰਦ ਰਿਹਾ ਜੀ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਅਟਵਾਲ ਸਾਹਿਬ ਹੈਗੇ ਸੀ, ਉਹਨਾਂ ਨੇ ਰੋਕ ਕੇ ਰੱਖਿਆ ਸੀ ਬੜੀ ਦੇਰ ਦਾ, ਕਿਉਂਕਿ ਉਹਨਾਂ ਦੀ ਕੁਝ ਪ੍ਰਾਪਰਟੀਆਂ ਉੱਥੇ ਹੈਗੀਆਂ ਸੀ ਤੇ ਉਹਦੇ ਕਰਕੇ ਉਹਨਾਂ ਨੇ ਉਸ ਪੁਲ ਨੂੰ ਰੋਕ ਕੇ ਰੱਖਿਆ ਸੀ ਤੇ ਉਹਦੇ ਕਰਕੇ ਇਹ ਸਾਰਾ ਪੁਲ ਚੱਲ ਨਹੀਂ ਰਿਹਾ ਹੈਗਾ ਸੀ। ਤੇ ਅੱਜ ਵੀ ਲੋਕਾਂ ਨੂੰ ਬੜੀ ਸਮੱਸਿਆ ਆ ਗਈ ਇਸ ਗੱਲ ਦੀ। ਹੁਣ ਕਿ ਜਿਵੇਂ ਕਿ ਰੇਲ ਮੰਤਰੀ ਬਣੇ ਆ ਸਰਦਾਰ ਰਵਨੀਤ ਬਿੱਟੂ, ਉਹਨਾਂ ਨੂੰ ਚਾਹੀਦਾ ਹੈਗਾ ਸੀ ਕਿ ਉਹ ਨਿਰਮਾਣ ਫਟਾਫਟ ਕਰਨ। ਤੇ ਉਹਦੇ ਨਾਲ ਦੀ ਨਾਲ ਮੈਂ ਰਵਨੀਤ ਬਿੱਟੂ ਨੂੰ ਵੀ ਇੱਕ ਅਪੀਲ ਕਰਦਾ ਕਿ ਤੁਸੀਂ ਇੱਥੇ ਆ ਕੇ ਗੱਲਾਂ ਪੰਜਾਬ ਦੀਆਂ ਤੇ ਪੰਜਾਬੀਅਤ ਦੀਆਂ ਤੇ ਬਹੁਤ ਕਰਦੇ ਹੈਗੇ ਹੋ। ਸਭ ਤੋਂ ਪਹਿਲਾਂ ਤੁਸੀਂ ਅੰਮ੍ਰਿਤਸਰ ਤੋਂ ਕਲਕੱਤਾ ਜਾਣ ਵਾਲੀ ਜਿਹੜੀ ਗੱਡੀ ਹੈਗੀ ਆ, ਜਿਹਨੂੰ ਹਾਵੜਾ ਮੇਲ ਕਹਿੰਦੇ ਹੈਗੇ ਆ, ਉਸ ਹਾਵੜਾ ਮੇਲ ਤੇ ਪੰਜਾਬ ਤੋਂ ਚੱਲਣ ਵਾਲੀ ਤਖਤੀ ਉਹਦੀ ਕਦੀ ਮੈਨੂੰ ਨਜ਼ਰ ਨਹੀਂ ਆਈ। ਜਦੋਂ ਕਿ ਹਾਵੜਾ ਮੇਲ ਜਿਹੜੀ ਕਲਕੱਤੇ ਨੂੰ ਜਾਂਦੀ ਹੈ, ਉਹਦੇ ਵਿੱਚ ਉਹਦੀ ਸੂਬੇ ਦੀ ਲੈਂਗੁਏਜ ਲਿਖੀ ਜਾਂਦੀ ਹੈ, ਉਹਦੀ ਸੂਬੇ ਦੀ ਖੇਤਰੀ ਭਾਸ਼ਾ ਲਿਖੀ ਜਾਂਦੀ ਹੈ। ਪਰ ਤੁਸੀਂ ਦੱਸੋ, ਇੱਥੋਂ ਨੰਦੇੜ ਸਾਹਿਬ ਨੂੰ ਵੀ ਗੱਡੀ ਜਾਂਦੀ ਆ, ਇੱਥੋਂ ਕਲਕੱਤੇ ਨੂੰ ਵੀ ਜਾਂਦੀ ਆ। ਜੇਕਰ ਇਹਨੂੰ ਗੱਡੀਆਂ ਦੇ ਨਾਮ ਨਹੀਂ ਪਤਾ ਹੈਗੇ ਤੇ ਮੈਂ ਇਸ ਨੂੰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਨੰਦੇੜ ਸਾਹਿਬ ਸ੍ਰੀ ਸੱਚਖੰਡ ਸਾਹਿਬ ਜਿਹੜੀ ਜਾਂਦੀ ਐਕਸਪ੍ਰੈਸ ਇੱਕ ਉਹ ਹੋ ਗਈ ਆ ਤੇ ਹਾਵੜਾ ਮੇਲ ਜਾਂਦੀ ਆ, ਉਹਦੇ ਨਾਮ ਤੇ ਪਹਿਲਾਂ ਖੇਤਰੀ ਭਾਸ਼ਾ ਦੇ ਵਿੱਚ ਲਿਖਾਓ, ਜਿਹੜੇ ਬਹੁਤ ਜ਼ਰੂਰੀ ਕੰਮ ਹੈਗੇ ਆ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਿੰਨ ਵੱਡੇ ਸੈਮੀਨਾਰ ਕਰ ਚੁੱਕੀ ਆ, ਕਿ ਜਿਵੇਂ ਕਿ ਮੈਨੂੰ ਪ੍ਰਧਾਨ ਸਾਹਿਬ ਨੇ ਵੀ ਸਾਰਾ ਇਹਦੇ ਬਾਰੇ ਵਿਸਤਾਰ ਦੇ ਵਿੱਚ ਦੱਸਿਆ ਸੀ ਕਿ ਤਿੰਨ ਵੱਡੇ ਸੈਮੀਨਾਰ ਉਹਨਾਂ ਕੋਲੇ ਪਿਛਲੇ ਦਹਾਕਿਆਂ ਦੇ ਵਿੱਚ ਉਹਨਾਂ ਵੱਲੋਂ ਕੀਤੇ ਗਏ ਆ, ਜਿਹੜੇ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਖਡੂਰ ਸਾਹਿਬ ਤੇ ਫਰੀਦਕੋਟ ਸਾਹਿਬ ਵਿਖੇ।
ਕਿ ਪੰਜਾਬੀ ਭਾਸ਼ਾ ਨੂੰ ਅੱਗੇ ਲਿਆਉਣ ਲਈ ਐਡੇ ਵੱਡੇ ਸੈਮੀਨਾਰ ਕੀਤੇ ਗਏ ਹੈ। ਸੋ ਅਸੀਂ ਇਹੀ ਗੱਲਾਂ ਨੂੰ ਸਾਰੀਆਂ ਨੂੰ ਅੱਗੇ ਰੱਖ ਕੇ ਆਪਣੀ ਚੋਣ ਮੁਹਿੰਮ ਨੂੰ ਨੇਪਰੇ ਚਾੜਿਆ।
ਕੈਂਡੀਡੇਟ ਸਾਹਿਬ, ਅਗਰ ਆਪਾਂ ਚੋਣ ਕਮਿਸ਼ਨ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਪ੍ਰਬੰਧਾਂ ਦੇ ਬਾਰੇ ਜੇ ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਚੋਣ ਕਮਿਸ਼ਨ ਨੇ ਤੇ ਦੇਖੋ ਹਰ ਇੱਕ ਕੈਂਡੀਡੇਟ ਨੂੰ ਕਿਹਾ ਸੀ ਕਿ ਚਾਲੀ ਲੱਖ ਰੁਪਏ ਤੱਕ ਦੀ ਤੁਹਾਡੀ ਲਿਮਟ ਹੈਗੀ ਆ, ਪਰ ਤੁਸੀਂ ਇਹ ਦੇਖ ਰਹੇ ਹੋ ਕਿ ਸ਼ਹਿਰਾਂ ਦੇ ਵਿੱਚ ਜਿਹੜੀ ਧੜਾਧੜ ਪੋਸਟਰਾਂ ਦੀ ਮਾਰਾਂ ਹੈਗੀਆਂ ਤੇ ਜਿਹੜੇ ਖਰਚੇ ਹੋ ਰਹੇ ਆ, ਜਿਹੜੇ ਜਿਹੜੇ ਫੰਕਸ਼ਨ ਹੋ ਰਹੇ ਆ, ਇੱਕ ਇੱਕ ਫੰਕਸ਼ਨ ਦੇ ਉੱਤੇ ਘੱਟੋ ਘੱਟ ਦਸ ਦਸ ਲੱਖ ਰੁਪਇਆ ਰੂਲਿੰਗ ਪਾਰਟੀ ਦਾ, ਸਰਕਾਰ ਦਾ ਪੈਸਾ ਲੱਗ ਰਿਹਾ। ਬੋਰਡਾਂ ਦੇ ਉੱਤੇ ਘੱਟੋ ਘੱਟ ਪੰਜਾਹ ਕਰੋੜ ਰੁਪਏ ਦੀ ਐਡ ਲੱਗ ਚੁੱਕੀ ਆ ਹੁਣ ਤੱਕ। ਮਤਲਬ ਕਿ ਅਪਰੋਕਸੀਮੇਟਲੀ ਕਿਆ ਚੋਣ ਕਮਿਸ਼ਨ ਅੱਖਾਂ ਬੰਦ ਕਰਕੇ ਸੁੱਤਾ ਹੋਇਆ? ਕਿਆ ਡੀਸੀ ਸਾਹਿਬ ਦਾ ਇਸ ਚੀਜ਼ਾਂ ਵੱਲ ਧਿਆਨ ਨਹੀਂ ਗਾ? ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਦੇਖੋ, ਅਸੀਂ ਉਮੀਦਵਾਰ ਹੈਗੇ ਆ ਕਿ ਤੁਸੀਂ ਸਾਨੂੰ ਵੀ ਬਾਰ-ਬਾਰ ਕਹਿੰਦੇ ਹੋ ਕਿ ਤੁਹਾਡੇ ਖਰਚੇ ਹੈਗੇ ਆ, ਤੁਸੀਂ ਖਰਚਿਆਂ ਦਾ ਖਾਸ ਧਿਆਨ ਰੱਖਣਾ। ਕਿ ਖਾਸ ਧਿਆਨ ਤੁਸੀਂ ਦੱਸੋ, ਕਿਆ ਅਸੀਂ ਲੋਕ ਹੀ ਰੱਖਾਂਗੇ ਕਿ ਇਹ ਰੱਖਣਗੇ? ਚੋਣ ਕਮਿਸ਼ਨ ਦੀ ਇਹਨਾਂ ਦੇ ਉੱਤੇ ਨਿਗਾਹ ਕਿਉਂ ਨਹੀਂ ਗਈ? ਕਿੰਨੀਆਂ ਗੱਡੀਆਂ ਚੱਲ ਰਹੀਆਂ ਹੈਗੀਆਂ, ਕਿੰਨੇ ਹੋਰਡਿੰਗਸ ਲੱਗੇ ਹੋਏ ਆ, ਚੋਣ ਕਮਿਸ਼ਨ ਕਿੱਥੇ ਸੁੱਤਾ ਪਿਆ ਹੈਗਾ? ਤੇ ਤੁਸੀਂ ਚੋਣ ਕਮਿਸ਼ਨ ਨੂੰ ਬੇਨਤੀ ਹੈ, ਤੁਸੀਂ ਜਾਗੋ ਤੇ ਨਿਰਪੱਖ ਹੋ ਕੇ ਇਸ ਮੁਹਿੰਮ ਨੂੰ, ਜਿਹੜਾ ਤੁਸੀਂ ਇਹ ਤਿਉਹਾਰ ਚੋਣਾਂ ਦਾ ਪਰਵ ਸ਼ੁਰੂ ਕੀਤਾ ਹੋਇਆ, ਇਹਨੂੰ ਇਹਨੂੰ ਸਹੀ ਤਰ੍ਹਾਂ ਨਾਲ ਇਹਨੂੰ ਡੀਲ ਕਰੋ। ਲੋਕਾਂ ਨੂੰ ਇਹਨਾਂ ਨੂੰ ਤੁਹਾਨੂੰ ਹੁਣ ਤੱਕ ਜਿਹੜਾ ਸੰਜੀਵ ਅਰੋੜਾ ਮੈਂਬਰ ਪਾਰਲੀਮੈਂਟ ਹੈਗੇ ਆ ਤੇ ਲੁਧਿਆਣਾ ਪੱਛਮੀ ਦੇ ਉਮੀਦਵਾਰ ਵੀ ਹੈਗੇ ਆ, ਇਹਨਾਂ ਨੇ ਜੋ ਕੁਝ ਕੀਤਾ, ਇਹਨਾਂ ਨੂੰ ਹੁਣ ਤੱਕ ਡਿਸਕੁਆਲੀਫਾਈ ਕਰਨਾ ਚਾਹੀਦਾ ਸੀ, ਕਿਉਂਕਿ ਲੋਕਾਂ ਦੇ ਪੋਸਟਰਾਂ ਦੇ ਉੱਤੇ ਪੋਸਟਰ ਵੀ ਲਾਉਂਦੇ ਆ, ਇਹਨਾਂ ਦੇ ਬੰਦੇ ਪੋਸਟਰ ਪਾੜਦੇ ਵੀ ਆ। ਇਹਨਾਂ ਨੇ ਹਰ ਉਹ ਕਰਮ ਕੀਤਾ ਜਿਹੜਾ ਕਿ ਇਹ ਡਿਸਕੁਆਲੀਫਾਈ ਗਿਣੇ ਜਾਣ, ਪਰ ਤੁਸੀਂ ਅੱਜ ਤੱਕ ਇਹਨਾਂ ਦੇ ਉੱਤੇ ਉਂਗਲ ਵੀ ਨਹੀਂ ਉਠਾਈ।
ਪ੍ਰਧਾਨ ਜੀ, ਚੋਣ ਕਮਿਸ਼ਨ ਦਾਅਵੇ ਤਾਂ ਬੜੇ ਵੱਡੇ ਵੱਡੇ ਕੀਤੇ ਜਾਂਦੇ ਨੇ ਜੀ, ਉਹਨਾਂ ਦਾ ਕਹਿਣਾ ਵੀ ਅਸੀਂ ਬਿਲਕੁਲ ਜਿਹੜੀ ਪਾਰਦਰਸ਼ਤਾ ਦੇ ਨਾਲ ਚੋਣ ਕਰਵਾਵਾਂਗੇ ਜੀ।
ਪਾਰਦਰਸ਼ਤਾ ਦੇ ਨਾਲ ਉਹਨਾਂ ਨੇ ਚੋਣ ਹੈ ਤੇ ਹੁਣ ਕੱਲ ਪਤਾ ਲੱਗੇਗਾ ਕਿ ਜਦੋਂ ਬੂਥਾਂ ਦੇ ਉੱਤੇ ਜਦੋਂ ਇਨਕਰੋਚਮੈਂਟ ਕਰਦੇ ਆ। ਇਹਦੇ ਵਿੱਚ ਮੈਂ ਚੋਣ ਕਮਿਸ਼ਨ ਨੂੰ ਤੇ ਲੁਧਿਆਣਾ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੇ ਪ੍ਰੈਸ਼ਰ ਹੇਠ ਨਾ ਆਓ, ਕਿ ਤੁਸੀਂ ਪਹਿਲੇ ਪ੍ਰੈਸ਼ਰ ਦੇ ਵਿੱਚ ਬਹੁਤ ਕੰਮ ਕਰ ਰਹੇ ਹੈਗੇ ਹੋ, ਕਿ ਹਰ ਥਾਂ ਤੇ ਤੁਹਾਡੀਆਂ ਡਿਊਟੀਆਂ ਲੱਗੀਆਂ, ਲੋਕ ਧਰਨਿਆਂ ਤੇ ਬੈਠੇ ਹੋਏ ਆ, ਤੇ ਤੁਸੀਂ ਇਸ ਚੀਜ਼ ਨੂੰ ਦਬਾਅ ਤੋਂ ਰਹਿਤ ਕਰਕੇ ਇਹ ਸਾਰਾ ਕੰਮ ਨੇਪਰੇ ਚਾੜਿਓ ਕਿ ਕਿਸੇ ਨਾਲ ਵੀ ਧੱਕਾ ਨਾ ਹੋਵੇ। ਲੋਕ ਇਤਬਾਰ ਕਰਦੇ ਆ ਚੋਣਾਂ ਦੇ ਉੱਤੇ, ਚੋਣ ਕਮਿਸ਼ਨ ਤੇ ਉਹਨਾਂ ਨੂੰ ਬੜਾ ਇਤਬਾਰ ਹੈਗਾ। ਲੋਕੀ ਕੰਪਲੇਂਟਸ ਦਿੰਦੇ ਆ। ਹੁਣ ਤੱਕ ਜਿੰਨੀਆਂ ਕੰਪਲੇਂਟਸ ਰੂਲਿੰਗ ਪਾਰਟੀ ਦੇ ਖਿਲਾਫ ਆਈਆਂ ਚੋਣ ਕਮਿਸ਼ਨ ਨੂੰ, ਇੱਕ ਵੀ ਦੱਸੇ ਚੋਣ ਕਮਿਸ਼ਨ ਨੇ ਉਹਦੇ ਉੱਤੇ ਕੋਈ ਮੁੱਢਲੀ ਕਾਰਵਾਈ ਅਮਲ 'ਚ ਲਿਆਂਦੀ ਹੋਵੇ? ਅੱਜ ਤੱਕ ਨਹੀਂ ਲਿਆਂਦੀ।
ਫਿਰ ਤਾਂ ਸਪਸ਼ਟ ਹੋ ਰਿਹਾ ਜੀ ਵੀ ਪੱਖ ਪੂਰਿਆ ਜਾ ਰਿਹਾ ਜੀ ਰੂਲਿੰਗ ਪਾਰਟੀ ਦਾ ਜੀ।
ਪਰ ਜਦੋਂ ਲੋਕਾਂ ਦਾ ਮੈਂਡੇਟ ਆ ਜਾਂਦਾ, ਜਦੋਂ ਲੋਕੀ ਮਤ ਦਾ ਦਾਨ ਕਰਦੇ ਆਪਣੀ, ਲੋਕ ਜਦੋਂ ਇੱਕ ਬੰਨਾ ਕਰ ਦਿੰਦੇ ਆ, ਤੇ ਉਦੋਂ ਇਹ ਸਾਰੇ ਇਹਨਾਂ ਦੇ ਸਭ ਧਰੇ ਦੇ ਧਰੇ ਰਹਿ ਜਾਣਗੇ, ਚਾਹੇ ਇਹਨਾਂ ਦਾ ਪ੍ਰੈਸ਼ਰ ਹੋਵੇ, ਚਾਹੇ ਕੁਝ ਵੀ ਹੋਵੇ।
ਫਿਰ ਤਾਂ ਪ੍ਰਧਾਨ ਜੀ ਉਹ ਗੱਲ ਸੱਚ ਹੋ ਗਈ ਵੀ ਕਾਨੂੰਨ ਆ ਜਿਹੜਾ ਆਮ ਬੰਦੇ ਵਾਸਤੇ ਹੀ ਹੈ ਜੀ, ਅਗਰ ਆਪਾਂ ਤਗੜੇ ਦੀ ਗੱਲ ਕਰੀਏ, ਉਹਦੇ ਵਾਸਤੇ ਕਾਨੂੰਨ ਨਹੀਂ ਹੈਗਾ।
ਇਹ ਇਦਾਂ ਹੀ ਹੁੰਦਾ ਆਇਆ ਜੀ ਕਿ ਹਮੇਸ਼ਾ ਤੋਂ ਹੀ ਕਹਿੰਦੇ ਸਮਰਥ ਕੋ ਨਹੀਂ ਦੋਸ਼ ਗੁਸਾਈ। ਜਿਹੜੇ ਸਮਰਥ ਔਰ ਤਾਕਤਵਰ ਹੁੰਦੇ ਨਾ, ਉਹਨਾਂ ਨੂੰ ਕੋਈ ਦੋਸ਼ ਨਹੀਂ ਹੁੰਦਾ। ਸਮਰਥ ਔਰ ਤਾਕਤਵਰ ਬਣੇ ਹੋਏ ਆ। ਪੰਜਾਬ ਦਾ ਪੈਸਾ ਲੁੱਟ ਕੇ, ਪੰਜਾਬ ਦਾ ਉਜਾੜਾ ਕਰਕੇ, ਪੰਜਾਬ ਦੇ ਨੂੰ ਕਰਜ਼ੇ ਦੇ ਵਿੱਚ ਪਾ ਕੇ ਇਹ ਇੱਥੋਂ ਜਾਣਾ ਚਾਹੁੰਦੇ ਆ। ਤੇ ਉਸ ਤੋਂ ਪਹਿਲਾਂ ਤੁਸੀਂ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਦੱਸਣ ਲੱਗਾ ਕਿ ਅੱਗੇ ਗੱਡੀਆਂ ਦਾ ਟੈਕਸ ਹੁੰਦਾ ਸੀ ਮਹੀਨੇ ਦਾ, ਸਾਲ ਦਾ, ਹੁਣ ਇਹਨਾਂ ਨੇ ਗੱਡੀਆਂ ਦਾ ਟੈਕਸ ਚਾਰ ਸਾਲਾਂ ਦਾ ਲੈਣ ਲੱਗ ਪਏ ਐਡਵਾਂਸ। ਤੁਸੀਂ ਮੈਨੂੰ ਦੱਸੋ, ਜਦੋਂ ਇਹਨਾਂ ਦੀ ਸਰਕਾਰ ਹੀ ਨਹੀਂ ਰਹਿਣੀ ਤੇ ਇਹ ਚਾਰ ਸਾਲ ਦਾ ਟੈਕਸ ਕਿੱਦਾਂ ਲੈ ਸਕਦੇ ਵੱਡੀ ਗੱਡੀਆਂ ਦਾ? ਜਿਹੜੀਆਂ ਕਮਰਸ਼ੀਅਲ ਵਹੀਕਲ ਹੈਗੇ ਆ, ਉਹ ਜਦੋਂ ਬਾਹਰ ਨਿਕਲਦੀ ਹੈ ਤੇ ਉਹਦਾ ਚਾਰ ਸਾਲ ਦਾ ਟੈਕਸ ਲਿੱਤਾ ਜਾਂਦਾ। ਚਾਰ ਸਾਲ ਦਾ ਟੈਕਸ, it means ਇਹਨਾਂ ਨੇ ਫੰਡ ਰੇਜ਼ਿੰਗ ਪਹਿਲਾਂ ਹੀ ਕਰ ਲਈ ਤੇ ਕੱਲ ਨੂੰ ਕੋਈ ਵੀ ਸਰਕਾਰ ਆਉਂਦੀ ਹੈ ਤੇ ਉਹ ਤੇ ਫਿਰ ਭੁੱਖੀ ਦੀ ਭੁੱਖੀ ਰਹਿ ਗਈ। ਮਤਲਬ ਕਿ ਇਹਨਾਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਨੰਗਾ ਕਰਕੇ ਜਾਣਾ ਹੈਗਾ ਤੇ ਉਹ ਪੰਜਾਬ ਬਾਅਦ ਚੋਂ ਕਿਸੇ ਤੋਂ ਸਾਂਭਿਆ ਨਹੀਂ ਜਾਣਾ। ਹਲੇ ਵੀ ਲੋਕਾਂ ਨੂੰ ਮੌਕਾ ਹੈਗਾ ਕਿ ਆਵਾਮ ਜਦੋਂ ਇੱਕ ਬੰਨੇ ਖੜ ਜਾਂਦੀ ਹੈ ਤੇ ਸਭ ਕੁਝ ਠੀਕ ਹੋ ਜਾਂਦਾ। ਅੱਜ ਜੇਕਰ ਤੁਸੀਂ ਮੈਨੂੰ ਜਿਤਾਉਂਦੇ ਹੋ ਤੇ ਇਹਦੇ ਨਾਲ ਸਮਝੋ ਤੁਸੀਂ ਪੂਰੀ ਇੱਕ ਤਰ੍ਹਾਂ ਇੱਕ ਵਿਰੋਧੀ ਧਿਰ ਖੜੀ ਕਰਤੀ ਤੁਸੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਜਿੰਨੇ ਵੀ ਜਰਨੈਲ ਹੈਗੇ ਆ, ਇਹ ਇਨਸਾਫ ਪਸੰਦ ਲੋਕ ਹੈਗੇ ਆ। ਇਹਨਾਂ ਨੇ ਹਮੇਸ਼ਾ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈਗੀ ਆ, ਇਹਨਾਂ ਨੇ ਹਿਊਮਨ ਰਾਈਟਸ ਦੀ ਗੱਲ ਕੀਤੀ, ਇਹਨਾਂ ਨੇ ਕਦੀ ਕਿਸੇ ਨਾਲ ਧੱਕਾ ਨਹੀਂ ਕੀਤਾ। ਇਹਨਾਂ ਨੇ ਦੋ ਵੇਲੇ ਹਮੇਸ਼ਾ ਅਰਦਾਸ ਦੇ ਵਿੱਚ ਸਰਬੱਤ ਦੇ ਭਲੇ ਦੀ ਮੰਗ ਕੀਤੀ ਹੈ, ਇਹ ਜਿੰਨੇ ਵੀ ਲੋਕ ਖੜੇ ਹੋਏ ਆ। ਸੋ ਜੇਕਰ ਤੁਸੀਂ ਸਾਨੂੰ ਜਿਤਾਉਂਦੇ ਹੋ ਤੇ ਇੱਕ ਇੱਕ ਅਜਿਹੀ ਤੁਹਾਨੂੰ ਮਿਸਾਲ ਦੇਖਣ ਨੂੰ ਮਿਲੇਗੀ ਜੋ ਅੱਜ ਤੱਕ ਹੈਗੀ ਨਹੀਂ ਸੀ।
ਭਾਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।
Thank you ਜੀ।